ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਬਠਿੰਡਾ ਜ਼ਿਲ੍ਹਾ ਦੇ ਪਿੰਡ ਭਾਈ ਰੂਪਾ ਵਿਖੇ ਸੁਸ਼ੋਭਿਤ ਸ੍ਰੀ ਰਥ ਸਾਹਿਬ ਜੀ ਦੇ ਦਰਸ਼ਨ ਕਰਾ ਰਹੇ ਹਾਂ। ਇਹ ਰਥ ਸਾਹਿਬ ਜੀ ਬਾਬਾ ਭਾਈ ਰੂਪ ਚੰਦ ਦੇ ਸਥਾਨਾਂ ਤੇ ਪਿੰਡ ਭਾਈ ਰੂਪਾ ਵਿਖੇ ਸੁਸ਼ੋਭਿਤ ਹੈ। ਸਿੱਖ ਇਤਿਹਾਸ ਵਿੱਚ ਇਸ ਦੀ ਮਾਨਤਾ ਇਸ ਕਰਕੇ ਵੀ ਹੈ ਕਿ ਸ੍ਰੀ ਅਰਜਨ ਦੇਵ ਜੀ ਮਹਾਰਾਜ ਜਦੋਂ ਉਹਨਾਂ ਦੇ ਹਜੇ ਕੋਈ ਬੱਚਾ ਨਹੀਂ ਸੀ, ਤਾਂ ਉਹਨਾਂ ਦੇ ਮਹਿਲ ਮਾਤਾ ਗੰਗਾ ਜੀ ਨੇ ਪੁੱਤਰ ਦੇ ਪ੍ਰਾਪਤੀ ਲਈ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ। ਬਾਬਾ ਬੁੱਢਾ ਜੀ ਨੇ ਐਸਾ ਦਲ ਭੰਜਨ ਸੂਰਮਾ ਪੈਦਾ ਹੋਣ ਦਾ ਵਰ ਦਿੱਤਾ ਕਿ ਉਹ ਜ਼ੁਲਮ ਤੇ ਜ਼ਾਲਮ ਵਿਰੁੱਧ ਤਲਵਾਰ ਉਠਾਵੇਗਾ ਅਤੇ ਬਹੁਤ ਮਹਾਨ ਵਿਅਕਤੀ ਪੈਦਾ ਹੋਵੇਗਾ। ਇਸ ਬਚਨ ਦੇ ਸਦਕਾ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ, ਜਿਨ੍ਹਾਂ ਨੇ ਬਾਅਦ ਵਿੱਚ ਜ਼ਬਰ ਜ਼ੁਲਮ ਅੱਗੇ ਐਸੀ ਤਲਵਾਰ ਚੱਕੀ ਕਿ ਆਉਣ ਵਾਲੀਆਂ ਪੀੜ੍ਹੀਆਂ ਦਾ ਇਤਿਹਾਸ ਹੀ ਬਦਲ ਦਿੱਤਾ। ਇਹ ਰਥ ਸਾਹਿਬ ਬਹੁਤ ਹੀ ਵਧੀਆ ਲੱਕੜ ਲੱਕੜੀ ਦੇ ਬਣੇ ਹੋਏ ਨੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭ ਕੇ ਰੱਖੇ ਗਏ ਨੇ। ਸਾਨੂੰ ਆਸ ਹੈ ਤੁਹਾਨੂੰ ਸਾਡੀ ਇਹ ਕੀਤੀ ਹੋਈ ਕੋਸ਼ਿਸ਼ ਜ਼ਰੂਰ ਚੰਗੀ ਲੱਗੇਗੀ। ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਇਹਨਾਂ ਦਰਸ਼ਨਾਂ ਨੂੰ ਕਰਕੇ ਕਰੋ।